ਸਤਿ ਸ਼੍ਰੀ ਅਕਾਲ ਜੀ ਮੈਂ ਅਮਨੀਤ ਕੌਂਡਲ ਆਈਪੀਐਸ ਐਸਐਸਪੀ ਬਟਿੰਡਾ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦੀ ਆ ਕਿ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਔਰ ਸਾਡੇ ਡੀਜੀਪੀ ਪੰਜਾਬ ਗੌਰਵ ਯਾਦਵ ਆਈਪੀਐਸ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਬਟਿੰਡਾ ਪੁਲਿਸ ਨਸ਼ੇ ਦੇ ਖਿਲਾਫ ਵੱਖਰੇ ਵੱਖਰੇ ਉਪਰਾਲੇ ਕਰਦੀ ਰਹਿੰਦੀ ਹੈ ਉਹਦੇ ਤਹਿਤ ਅਸੀਂ 14 ਔਰ 15 ਸਪਟੈਂਬਰ ਨੂੰ ਹਾਕੀ ਦਾ ਟੂਰਨਾਮੈਂਟ ਆਰਗੇਨਾਈਜ਼ ਕਰ ਰਹੇ ਹਾਂ ਜਿਹੜਾ ਕਿ ਐਸਟਰੋਟਰਫ ਰਜਿੰਦਰਾ ਕਾਲਜ ਬਟਿੰਡਾ ਵਿਖੇ ਆਰਗੇਨਾਈਜ਼ ਹੋਣਾ ਹੈ ਇਦੇ ਚ ਬਠਿੰਡੇ ਤੇ ਜਿਹੜੇ ਵੀ ਨੌਜਵਾਨ ਹਾਕੀ ਚ ਇੰਟਰਸਟ ਰੱਖਦੇ ਆ ਉਹਨਾਂ ਦੇ ਅਸੀਂ ਟੂਰਨਾਮੈਂਟ ਕਰਾ ਰਹੇ ਜਿਦੇ ਚ ਇਹਨਾਂ ਨੂੰ ਵੱਖ-ਵੱਖ ਕੈਸ਼ ਰਿਵਾਰਡ ਤੇ ਦੂਜੇ ਨਾਮ ਵੀ ਦਿੱਤੇ ਜਾਣਗੇ ਸੋ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਸਾਡੇ ਜਿਹੜੇ ਨੌਜਵਾਨ ਸਪੋਰਟਸ ਵੱਲ ਆਪਣਾ ਰੁਝਾਓ ਰੱਖਦੇ ਹੈ ਉਹਨਾਂ ਦੀ ਹੌਸਲਾ ਅਫਜ਼ਾਈ ਲਈ ਔਰ ਬਾਕੀ ਜਿਹੜਾ ਸਾਡਾ ਯੂਥ ਹੈ ਉਹਨੂੰ ਨਸ਼ੇ ਦੇ ਖਿਲਾਫ ਜਾਗਰੂਕ ਕਰਨ ਲਈ ਔਰ ਜਿਹੜੇ ਸਪੋਰਟਸਵਲ ਜਾ ਰਹੇ ਬੱਚੇ ਉਹਨਾਂ ਨੂੰ ਮੋਟੀਵੇਟ ਕਰਨ ਲਈ ਸਾਡੇ ਇਸ ਮੁਹਿੰਮ 'ਚ ਸਾਡਾ ਸਾਥ ਦਿਓ ਔਰ ਵੱਟ ਚੜ ਕੇ ਸਾਡਾ ਜਿਹੜਾ ਹਾਕੀ ਟੂਰਨਾਮੈਂਟ ਹੈ ਉਹਦੇ 'ਚ ਆਪਣਾ ਹਿੱਸਾ ਪਾਓ ਜੈ ਹਿੰਦ راي بابا يا پياو سڄا لا پڻ ڀاڳ جو چاند